ਰੈਡੀ। ਕਈ ਸਾਲ ਪਹਿਲਾਂ ਉੱਚ ਅਦਾਲਤ ਤੋਂ ਸੇਵਾ ਮੁਕਤ ਹੋਏ ਇੱਕ ਜੱਜ ਵੱਲੋਂ ਆਪਣੇ ਬੁਢਾਪੇ ਦੇ ਦਿਨਾਂ ਵਿੱਚ ਉਹਨਾਂ ਦੇ ਪੁੱਤਰ ਵੱਲੋਂ ਕੀਤੇ ਜਾ ਰਹੇ ਦੁਰਵਿਹਾਰ ਸੰਬੰਧੀ ਲਾਈ ਗੁਹਾਰ ਨੇ ਸਾਡੇ ਬਿਖਰਦੇ ਸਮਾਜਿਕ ਢਾਂਚੇ ਦੀ ਸਹੀ ਤਸਵੀਰ ਪੇਸ਼ ਕੀਤੀ ਸੀ ਡੰਡੀ। ਉਹਨਾਂ ਆਪਣੀ ਲਿਖਤੀ ਅਪੀਲ ਵਿੱਚ ਕਿਹਾ ਸੀ ਕਿ ਸੀਨੀਅਰ ਨਾਗਰਿਕਾਂ ਦੀ ਜ਼ਿੰਦਗੀ ਦਾ ਆਖ਼ਰੀ ਸਮਾਂ ਸੁੱਖ-ਸ਼ਾਂਤੀ ਨਾਲ ਬੀਤੇ ਨੂੰ ਯਕੀਨੀ ਬਣਾਉਣ ਲਈ ਅਦਾਲਤਾਂ ਨੂੰ ਹਰਕਤ ਵਿੱਚ ਆਉਣਾ ਚਾਹੀਦਾ ਹੈ ਡੰਡੀ। ਬੁਢਾਪੇ ਦੇ ਸਰੀਰਕ ਦੁੱਖਾਂ ਦੇ ਨਾਲ-ਨਾਲ ਔਲਾਦ ਵੱਲੋਂ ਪਹੁੰਚਾਏ ਜਾ ਰਹੇ ਮਾਨਸਿਕ ਦਰਦ ਦੀ ਇਹ ਚੀਸ ਇਕੱਲੇ ਸੇਵਾ ਮੁਕਤ ਜੱਜ ਦੀ ਨਹੀਂ, ਸਗੋਂ ਵੱਡੀ ਗਿਣਤੀ ਵਿੱਚ ਉਹਨਾਂ ਸਮੂਹ ਬਜ਼ੁਰਗਾਂ ਦੀ ਹੈ, ਜਿਨ੍ਹਾਂ ਆਪਣੀ ਸਾਰੀ ਜ਼ਿੰਦਗੀ ਔਲਾਦ ਦੇ ਪਾਲਣ-ਪੋਸ਼ਣ ਉੱਤੇ ਨਿਛਾਵਰ ਕਰ ਦਿੱਤੀ ਡੰਡੀ। ਜ਼ਿੰਦਗੀ ਦੇ ਢਲਦੇ ਸਮੇਂ ਵਿੱਚ ਮੱਧਮ ਰੌਸ਼ਨੀ ਨੂੰ ਹੋਰ ਦਿਲਕਸ਼ ਬਣਾਉਣ ਦੀ ਬਜਾਏ ਆਪਣੇ ਸਵਾਰਥ ਅਤੇ ਗੈਰ-ਮਾਨਵੀ ਪਹੁੰਚ ਨਾਲ ਇਹ ਔਲਾਦ ਉਹਨਾਂ ਦੀ ਜ਼ਿੰਦਗੀ ਨੂੰ ਨਰਕ ਵਿੱਚ ਬਦਲ ਰਹੀ ਹੈ ਡੰਡੀ। ਪਿਛਲੇ ਕਈ ਦਹਾਕਿਆਂ ਤੋਂ ਇਹ ਵਰਤਾਰਾ ਲਗਾਤਾਰ ਵਧਦਾ ਜਾ ਰਿਹਾ ਹੈ ਡੰਡੀ। ਬਜ਼ੁਰਗ ਸਮਾਜਿਕ ਸ਼ਰਮ ਅਤੇ ਸੰਸਥਾਗਤ ਸਹੂਲਤਾਂ ਦੀ ਅਣਹੋਂਦ ਕਾਰਨ ਬੇਕਾਰੀ ਵਿੱਚ ਦਿਨ ਕੱਟੀ ਕਰ ਰਹੇ ਹਨ ਡੰਡੀ। ਪੁਰਾਤਨ ਸਮੇਂ ਵਿੱਚ ਰਾਜਾ ਦਸ਼ਰਥ ਦੇ ਰਾਜ-ਭਾਗ ਵਿੱਚ ਅਯੁੱਧਿਆ ਦੇ ਆਸ-ਪਾਸ ਰਹਿੰਦੇ ਅੰਨ੍ਹੇ ਮਾਂ-ਬਾਪ ਅਤੇ ਉਹਨਾਂ ਦੇ ਪੁੱਤਰ ਸਰਵਣ ਦੀ ਕਹਾਣੀ ਹਰ ਇੱਕ ਨੂੰ ਯਾਦ ਹੈ ਡੰਡੀ। ਅਸੀਂ ਸਾਰਿਆਂ ਇਹ ਸਕੂਲ ਦੇ ਪਾਠਕ੍ਰਮ ਦੇ ਹਿੱਸੇ ਵਜੋਂ ਪੜ੍ਹੀ ਹੈ ਡੰਡੀ। ਅੰਨ੍ਹੇ ਮਾਪਿਆਂ ਦੀ ਧਾਰਮਿਕ ਸਥਾਨਾਂ ਦੀ ਯਾਤਰਾ ਦੀ ਆਖ਼ਰੀ ਇੱਛਾ ਪੂਰੀ ਕਰਨ ਲਈ ਵਹਿੰਗੀ ਵਿੱਚ ਬਿਠਾ ਜਦੋਂ ਨਦੀ ਕਿਨਾਰੇ ਪਾਣੀ ਪਿਆਉਣ ਲਈ ਰੁਕਿਆ ਤਾਂ ਰਾਜੇ ਦਸ਼ਰਥ ਵੱਲੋਂ ਛੱਡੇ ਤੀਰ ਨਾਲ ਗੰਭੀਰ ਜ਼ਖ਼ਮੀ ਹੋ ਗਿਆ ਡੰਡੀ।
ਰਾਜੇ ਨੇ ਜ਼ਖ਼ਮੀ ਸਰਵਣ ਨੂੰ ਮਾਪਿਆਂ ਅੱਗੇ ਲਿਆ ਧਰਿਆ ਡੰਡੀ। ਸਰਵਣ ਮਾਪਿਆਂ ਦੇ ਅਸਹਿ ਕਸ਼ਟ ਵਿੱਚੋਂ ਜੋ ਚੀਸ ਨਿਕਲੀ, ਉਹ ਬਦ ਅਸੀਸ ਦੇ ਰੂਪ ਵਿੱਚ ਰਾਜਾ ਦਸ਼ਰਥ ਨੇ ਖੁਦ ਜ਼ਿੰਦਗੀ ਦੇ ਆਖਰੀ ਸਮੇਂ ਭੁਗਤੀ ਡੰਡੀ। ਭਾਰਤੀ ਸੰਸਕ੍ਰਿਤੀ ਪੁਰਾਤਨ ਹੋਣ ਦੇ ਨਾਲ-ਨਾਲ ਮਨੁੱਖੀ ਜੀਵਨ ਦੇ ਚੱਜ ਆਚਾਰ ਅਤੇ ਬਿਹਤਰੀਨ ਰਿਸ਼ਤਿਆਂ ਨੂੰ ਪਰਿਭਾਸ਼ਿਤ ਕਰਨ ਲਈ ਮਹਾਨ ਕੋਸ਼ ਦਾ ਕੰਮ ਵੀ ਕਰਦੀ ਹੈ ਡੰਡੀ। ਸਰਵਣ ਪੁੱਤਰ ਦੀ ਧਰਤੀ ਦੀ ਇਸ ਸੁੰਦਰ ਅਤੇ ਗੌਰਵਮਈ ਤਹਿਜ਼ੀਬ ਦੇ ਬਾਵਜੂਦ ਪਿਛਲੀ ਸਦੀ ਦੇ ਆਖਰੀ ਦੋ ਦਹਾਕਿਆਂ ਦੌਰਾਨ ਸਾਡੀ ਜੀਵਨ ਜਾਚ ਅਤੇ ਪਰਿਵਾਰਕ ਰਿਸ਼ਤਿਆਂ ਵਿੱਚ ਅਜਿਹਾ ਵਿਗਾੜ ਆਇਆ ਹੈ ਕਿ ਸਾਨੂੰ ਆਪਣੇ ਬਜ਼ੁਰਗ ਬੋਝ ਮਹਿਸੂਸ ਹੋਣ ਲੱਗ ਪਏ ਹਨ ਡੰਡੀ। ਖਾਮਖਾਹ ਦੀ ਤੇਜ਼ ਰਫ਼ਤਾਰ ਜ਼ਿੰਦਗੀ ਬਹਾਨੇ ਅਸੀਂ ਰੀਸੋ-ਰੀਸ ਮਾਂ-ਪਿਓ ਰਹਿਤ ਪਰਿਵਾਰਾਂ ਨੂੰ ਆਧੁਨਿਕ ਸਮਝ ਕੇ ਸੱਭਿਅਕ ਵਿਹਾਰ ਦਾ ਵਿਆਪਕ ਰੂਪ ਵਿੱਚ ਘਾਣ ਕਰਨ ਵੱਲ ਤੁਰ ਪਏ ਹਾਂ ਡੰਡੀ। ਬੇਮਿਸਾਲ ਪਰਿਵਾਰਕ ਢਾਂਚੇ ਨੂੰ ਨਵੀਆਂ ਪਰਿਸਥਿਤੀਆਂ ਵਿੱਚ ਅਸੀਂ ਨਵਿਆਉਣ ਯੋਗ ਵਿੱਚ ਅਸਮਰੱਥ ਰਹੇ ਹਾਂ ਡੰਡੀ। ਸਵੇਰੇ ਆਥਣੇ ਸਵਰਗਾਂ ਦੇ ਰਸਤੇ ਲੱਭਦੇ ਅਸੀਂ ਭੁੱਲ ਗਏ ਹਾਂ ਕਿ ਮਾਂ-ਪਿਓ ਦੀ ਸੇਵਾ ਨਾਲ ਹੀ ਸਵਰਗ ਦੀ ਪੌੜੀ ਨਸੀਬ ਹੁੰਦੀ ਹੈ ਡੰਡੀ। ਪਿਛਲੀ ਸਦੀ ਦੌਰਾਨ ਸਿਹਤ ਸਹੂਲਤਾਂ, ਜੀਵਨ ਪੱਧਰ ਵਿੱਚ ਆਈ ਵੱਡੀ ਤਬਦੀਲੀ ਨੇ ਮਨੁੱਖੀ ਜੀਵਨ ਨੂੰ ਕਾਫ਼ੀ ਲੰਮਾ।